ਠੀਕ ਆ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਜੀ ਤੁਹਾਡੇ ਵਾਸਤੇ ਇੱਕ ਖੁਸ਼ਖਬਰੀ ਲੈ ਕੇ ਆਏ ਆ ਕਿ ਜਿਹੜੀ ਪੰਜਾਬ ਜੇਲ੍ਹ ਵਾਰਡਨ ਦੀ ਭਰਤੀ ਆਉਣੀ ਸੀ 2025 ਦੀ, ਜਿਹੜਾ ਉਹਦਾ ਨੋਟੀਫਿਕੇਸ਼ਨ ਹੈ ਰਾਜੇ, ਉਹ ਆਊਟ ਹੈ, ਜਿਹੜਾ ਡਿਪਾਰਟਮੈਂਟ ਵੱਲੋਂ ਕਰ ਦਿੱਤਾ ਗਿਆ ਹੈ। ਠੀਕ ਹੈ ਜੀ, ਤੇ ਹੁਣ ਪੰਜਾਬ ਦੀਆਂ ਭਰਤੀਆਂ ਦਾ ਜਿਹੜਾ ਸਿਲਸਿਲਾ ਉਹ ਸ਼ੁਰੂ ਹੋ ਚੁੱਕਿਆ। ਸਾਰੇ ਕੈਂਡੀਡੇਟ ਆਪਣੀ ਤਿਆਰੀ ਰੱਖਣ। ਇਸ ਭਰਤੀ ਦੀ ਯੋਗਤਾ 12ਵੀਂ ਰਹਿਣ ਵਾਲੀ ਹੈ। 500 ਪੋਸਟਾਂ ਤੇ ਹੋਣ ਜਾ ਰਹੀ ਹੈ ਰਾਜੇ ਇਹ ਵਾਲੀ ਭਰਤੀ। ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਦਾ ਰਾਜੇ, ਜਿਹੜੀਆਂ ਵੈਕੈਂਸੀਆਂ ਜਨਵਰੀ ਫਰਵਰੀ 2026 ਤੱਕ ਆ ਗਈਆਂ ਆ ਗਈਆਂ, ਇਸ ਤੋਂ ਬਾਅਦ ਨਾ ਤਾਂ ਤੁਹਾਨੂੰ 2027 ਦੇ ਵਿੱਚ ਕੋਈ ਭਰਤੀ ਮਿਲਣੀ ਹੈ, ਨਾ ਹੀ 2028 ਦੇ ਵਿੱਚ ਕੋਈ ਭਰਤੀ ਮਿਲਣੀ ਹੈ। ਠੀਕ ਹੈ, ਇਹ ਮੈਂ ਐਕਸਪੀਰੀਅੰਸ ਦੇ ਹਿਸਾਬ ਤੇ ਗੱਲ ਕਰ ਰਿਹਾ ਤੁਹਾਡੇ ਨਾਲ। ਤੁਹਾਡੇ ਕੋਲੇ ਸਿਰਫ ਤੇ ਸਿਰਫ ਤਿਆਰੀ ਕਰਨ ਵਾਸਤੇ ਫਰਵਰੀ ਤੱਕ ਦਾ ਟਾਈਮ ਹੈ ਸੋਹਣਿਓ। ਠੀਕ ਹੈ, ਇਸ ਤੋਂ ਬਾਅਦ ਤੁਹਾਨੂੰ ਪਤਾ ਕਿ 2027 ਦੇ ਫਸਟ, ਸੈਕਿੰਡ, ਥਰਡ ਮੰਥ ਦਾ ਵੋਟਾਂ ਸ਼ੁਰੂ ਹੋ ਜਾਣੀਆਂ ਹੁੰਦੀਆਂ ਹੈਗੀਆਂ, ਤਾਂ 6 ਮਹੀਨੇ ਪਹਿਲਾਂ ਤੁਹਾਡਾ ਹੁਣ ਗਾਹ ਪੈਣ ਲੱਗ ਜਾਣਾ 2026 ਦੇ ਵਿੱਚ। ਠੀਕ ਹੈ, ਤਾਂ ਕਰਕੇ ਆਪਦੀ ਤਿਆਰੀ ਹੁਣੇ ਤੋਂ ਕੰਟੀਨਿਊ ਰੱਖੋ। ਜਿਹੜੇ ਬੱਚਿਆਂ ਦੀ ਉਮਰ ਹੱਦ ਆ ਰਹੀ ਹੈ ਵਿੱਚ, ਤਾਂ ਆਪਦੀ ਤਿਆਰੀ ਬਹੁਤ ਵਧੀਆ ਤਰੀਕੇ ਨਾਲ ਕਰੋ, ਕਿਉਂਕਿ ਇਸ ਤੋਂ ਬਾਅਦ ਅੱਜ ਤੁਹਾਨੂੰ 2-3 ਸਾਲ ਕੋਈ ਮੌਕਾ ਨਹੀਂ ਮਿਲਣਾ ਤਿਆਰੀ ਕਰਨ ਦਾ। ਉਸ ਤੋਂ ਪਹਿਲਾਂ ਰਾਜੇ ਤੁਹਾਡੇ ਸਾਰੇ ਬੱਚਿਆਂ ਵਾਸਤੇ ਆਪਾਂ ਇੱਕ ਆਫਰ ਵੀ ਲੈ ਕੇ ਆਏ ਹਾਂ, ਜਿਹਦੇ ਵਿੱਚ ਜੇਕਰ ਤੁਸੀਂ ਆਪਣਾ ਆਲ ਪੰਜਾਬ ਐਗਜ਼ਾਮ ਦਾ ਬੈਚ ਲੈਂਦੇ ਹੋ ਜਾਂ ਪੰਜਾਬ ਪੁਲਿਸ ਦਾ ਬੈਚ ਲੈਂਦੇ ਹੋ, ਜਿਹਦੇ 'ਚ ਤੁਹਾਡੀ ਜੇਲ੍ਹ ਵਾਰਡਨ ਦੀ ਤਿਆਰੀ ਵੀ ਕੰਪਲੀਟ ਹੋਊਗੀ, ਤਾਂ 1 ਸਾਲ ਦੀ ਵੈਲਿਡਿਟੀ ਰਾਜੇ ਤੁਹਾਨੂੰ ਦਿੱਤੀ ਜਾ ਰਹੀ ਹੈ ਤੇ ਬਾਕੀ ਹਰੇਕ ਚੀਜ਼ ਰਾਜੇ ਜ਼ੀਰੋ ਲੈਵਲ ਤੋਂ ਸਾਰੀਆਂ ਨਵੀਆਂ ਕਲਾਸਾਂ ਤੁਹਾਡੀਆਂ ਅਪਡੇਟ ਕੀਤੀਆਂ ਜਾ ਰਹੀਆਂ ਉਹਦੇ 'ਚ। ਤਾਂ ਆਫਰ ਰਾਜੇ ਤੁਹਾਡਾ ਲਿਮਟਿਡ ਸਮੇਂ ਤੱਕ ਹੈ। ਆਹ ਆਪਣੀ ਐਪ ਹੈ ਦੀਪ ਭੁੱਲਰ ਐਜੂਕੇਸ਼ਨ ਵਾਲਾ, ਪਲੇ ਸਟੋਰ ਤੋਂ ਡਾਊਨਲੋਡ ਕਰ ਸਕਦੇ ਹੋ। ਜਿਨ੍ਹਾਂ ਬੱਚਿਆਂ ਕੋਲੇ ਆਈਫੋਨ, ਉਹਨੇ ਕਲਾਸ ਪਲੱਸ ਐਪ ਡਾਊਨਲੋਡ ਕਰਨੀ ਹੈ ਤੇ ਕੋਡ ਫਿਲ ਕਰਨਾ XXRAM। ਬਾਕੀ ਰਾਜੇ ਆਪਣੇ ਕੋਲੇ ਪੀਐਨ 300 ਭਰਤੀ ਦਾ ਵੀ ਬੈਚ ਚੱਲ ਰਿਹਾ ਹੈਗਾ, ਜਿਹਦਾ ਪ੍ਰਾਈਸ 300 ਰੁਪਏ, ਜਿਹਦੇ 'ਚ ਕੰਪਲੀਟ ਸਾਰਾ ਸਿਲੇਬਸ ਤੁਹਾਨੂੰ ਕਰਵਾਇਆ ਜਾ ਰਿਹਾ ਹੈਗਾ। ਇਹ ਬੈਚ ਤੁਸੀਂ ਆਪਣੀ ਐਪ ਤੋਂ ਲੈ ਸਕਦੇ ਹੋ ਰਾਜੇ। ਇੰਗਲਿਸ਼ ਤੇ ਪੰਜਾਬੀ ਦੇ ਵਿੱਚ ਪਲੱਸ PDF, zero level ਤੋਂ ਕਲਾਸਾਂ, ਨੰਬਰ 'ਤੇ ਕਾਲ ਵੀ ਕਰ ਸਕਦੇ ਹੋ। ਆਹ ਰਾਜੇ ਭਰਤੀ ਦਾ ਸਾਰਾ ਜਿਹੜਾ ਅਖਬਾਰ ਦੀ ਕਟਿੰਗ ਦਾ ਨੋਟੀਫਿਕੇਸ਼ਨ ਹੈ, ਤੁਹਾਨੂੰ ਮੈਂ ਦੱਸ ਦਿੰਦਾ ਗਾ। ਠੀਕ ਹੈ ਜੀ, ਜੇਲ੍ਹ ਵਿਭਾਗ ਪੰਜਾਬ ਵਿੱਚ ਖਾਲੀ ਪਈਆਂ 29 ਸਹਾਇਕ ਸੁਪਰਡੈਂਟ, ਅਸਿਸਟੈਂਟ ਸੁਪਰਡੈਂਟ ਦੀਆਂ ਵੈਕੈਂਸੀਆਂ ਹੁੰਦੀਆਂ ਰਾਜੇ। ਠੀਕ ਹੈ ਜੀ, ਬਹੁਤ ਵਧੀਆ ਵੈਕੈਂਸੀ ਹੁੰਦੀ ਹੈ, 3 ਸਟਾਰ ਹੁੰਦਾ ਇਹ। ਠੀਕ ਹੈ ਜੀ, ਤੇ 451 ਵਾਰਡਰ ਦੀਆਂ ਅਤੇ 20 ਮੈਟਰਨ ਦੀਆਂ ਕੁੱਲ 500 ਅਸਾਮੀਆਂ ਦੇ ਸਿੱਧੀ ਭਰਤੀ ਰਾਹੀਂ ਫਾਰਮ ਭਰਨ ਲਈ ਅਧੀਨ ਸੇਵਾਵਾਂ ਬੋਰਡ ਵੈਬਸਾਈਟ ਇਹ 'ਤੇ 30/7/2025 ਤੋਂ ਰਾਜੇ ਤੁਹਾਡੀਆਂ ਆਨਲਾਈਨ ਅਰਜ਼ੀਆਂ ਜਿਹੜੀਆਂ ਉਹ, ਕਹਿਣ ਦਾ ਮਤਲਬ ਕਿ 30 ਤਰੀਕ ਤੋਂ ਤੁਹਾਡੇ ਜਿਹੜੇ ਆਨਲਾਈਨ ਫਾਰਮ ਹੈ ਉਹ ਸ਼ੁਰੂ ਹੋ ਜਾਣਗੇ। ਅੱਜ ਰਾਜੇ ਜੇਕਰ ਦੇਖੀਏ, ਅੱਜ ਹੈਗੀ ਹੈ 29 ਤਰੀਕ, ਕੱਲ੍ਹ ਨੂੰ ਤੁਹਾਡੇ ਜਿਹੜੇ ਫਾਰਮ ਹੈ ਜਿਹੜੇ ਉਹ ਸ਼ੁਰੂ ਹੋ ਜਾਣਗੇ। ਠੀਕ ਹੈ ਜੀ, ਇਸ ਭਰਤੀ ਦੇ ਜਿਹੜਾ ਵਿਸਤਾਰ ਪੂਰਵਕ ਪੂਰਾ ਨੋਟੀਫਿਕੇਸ਼ਨ ਹੈਗਾ, ਜਿਹਦੇ ਵਿੱਚ ਤੁਹਾਡੀ ਉਮਰ ਹੱਦ, ਕੁਆਲੀਫਿਕੇਸ਼ਨ, ਕਿਹੜੀ ਕੈਟਾਗਰੀ ਦੀਆਂ ਕਿੰਨੀਆਂ ਪੋਸਟ ਹੈ, ਤੁਹਾਡਾ ਸਿਲੇਬਸ ਦਾ ਸ਼ਾਇਦ ਇਹ ਅੱਡ ਪਾਉਂਦੇ ਹੁੰਦੇ ਆ। ਠੀਕ ਹੈ, ਹੋ ਸਕਦਾ ਇਹਦੇ ਵਿੱਚ ਹੀ ਮੈਂਸ਼ਨ ਕਰ ਦੇਣ ਤੇ ਸਾਰੀਆਂ ਜਿਹੜੇ ਤੁਹਾਡੇ ਡਾਊਟ ਆ ਉਹ ਇਹਦੇ ਵਿੱਚ ਕਰ ਦਿੱਤੇ ਜਾਣਗੇ। ਕਿੰਨੀ ਉਮਰ ਹੱਦ ਰਹਿਣ ਵਾਲੀ ਹੈ ਇਹਦੇ ਵਿੱਚ, ਕਿੰਨੀ ਸਹਾਇਕ ਸੁਪਰਡੈਂਟ ਵਾਸਤੇ ਉਮਰ ਹੱਦ ਰਹਿਣ ਵਾਲੀ ਹੈ। ਠੀਕ ਹੈ ਜੀ, ਉਹ ਸਾਰਾ ਕੁਝ ਤੁਹਾਨੂੰ ਇਹਦੇ ਵਿੱਚ ਮਿਲ ਜੂਗਾ। ਠੀਕ ਹੈ ਜੀ, ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਜ਼ਰੂਰ ਕਰ ਦਿਓ ਤੇ ਹਰੇਕ ਤਰ੍ਹਾਂ ਦੀ ਸਹੀ ਅਪਡੇਟ ਲੈਣ ਵਾਸਤੇ ਰਾਜੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਾਕੀ ਰਾਜੇ ਜੇ ਕੋਈ ਕੈਂਡੀਡੇਟ ਬੈਚ ਜੁਆਇਨ ਕਰਨਾ ਚਾਹੁੰਦਾ, ਜਲਦੀ ਜਲਦੀ ਕਰ ਸਕਦਾ, ਕਿਉਂਕਿ ਤੁਹਾਨੂੰ ਮੈਂ ਬਾਰ-ਬਾਰ ਕਹਿ ਰਿਹਾ, ਤੁਹਾਡੇ ਕੋਲੇ ਆਹੀ 4 ਤੋਂ 5 ਮੰਥ ਹੈ।
ਕਿਉਂਕਿ ਆਪਾਂ ਰਾਜੇ ਹਰੇਕ ਚੀਜ਼ ਤੁਹਾਨੂੰ ਪੂਰੀ ਡੀਪਲੀ ਅਤੇ ਬਹੁਤ ਵਧੀਆ ਢੰਗ ਨਾਲ ਉਹੀ ਕਰਵਾਵਾਂਗੇ ਜਿਹੜਾ ਪੇਪਰ ਦੇ ਵਿੱਚ ਆਉਣਾ ਗਾ। ਐਕਸਟਰਾ ਮਟੀਰੀਅਲ ਤੁਹਾਨੂੰ ਨਹੀਂ ਕਰਵਾਵਾਂਗੇ, ਠੀਕ ਹੈ। ਤੇ ਧੰਨਵਾਦ ਮੇਰੇ ਦੋਸਤੋ, ਜਿਉਂਦੇ ਵਸਦੇ ਰਹੋ।